ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghar di canteen ਵਿੱਚ। ਤੇ ਅੱਜ ਆਪਾਂ ਬਹੁਤ ਹੀ ਸਪੈਸ਼ਲ ਸਰਦੀਆਂ ਦਾ ਟਮਾਟਰ ਦਾ ਸੂਪ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਹੈ ਜੀ। ਜੇ ਇੱਕ ਵਾਰੀ ਤੁਸੀਂ ਇਹਨੂੰ ਘਰ ਬਣਾ ਲਿਆ ਤੇ ਤੁਸੀਂ ਬਾਜ਼ਾਰ ਦੇ ਸੂਪ ਪੀਣਾ ਭੁੱਲ ਜਾਓਗੇ ਜੀ। ਇਹ ਸੂਪ ਇੰਨਾ ਹੀ ਵਧੀਆ ਬਣਦਾ ਹੈ ਕਿ ਤੁਸੀਂ ਇਹਨੂੰ ਬਾਰ-ਬਾਰ ਬਣਾ ਕੇ ਪੀਓਗੇ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਹੈਲਦੀ ਤੇ ਟੇਸਟੀ ਸੂਪ ਦੀ ਰੈਸਪੀ। ਟਮਾਟਰ ਦਾ ਸੂਪ ਬਣਾਉਣ ਵਾਸਤੇ ਮੈਂ 7 ਟਮਾਟਰ ਲਏ ਨੇ ਤੇ ਵਜ਼ਨ ਵਿੱਚ 500 ਗ੍ਰਾਮ ਟਮਾਟਰ ਨੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਗਾਜਰ। ਗਾਜਰ ਨੂੰ ਮੈਂ ਇਸ ਤਰ੍ਹਾਂ ਛਿੱਲ ਕੇ ਤੇ ਬਰੀਕ ਕੱਟ ਲਿਆ ਜੀ। ਤੇ ਇਸੇ ਤਰ੍ਹਾਂ ਆਪਾਂ ਟਮਾਟਰਾਂ ਨੂੰ ਵੀ ਕੱਟ ਕੇ ਕਰਦੇ ਹਾਂ ਜੀ ਤਿਆਰ। ਇਸ ਤਰ੍ਹਾਂ ਤੁਸੀਂ ਟਮਾਟਰਾਂ ਦੀ ਇਹ ਵਾਲੀ ਸਾਈਡ ਨੂੰ ਪਹਿਲਾਂ ਚੰਗੀ ਤਰ੍ਹਾਂ ਕੱਟ ਲੈਣਾ ਹੈ। ਟਮਾਟਰਾਂ ਦਾ ਆਪਣਾ ਇਹ ਵਾਲੀ ਸਾਈਡ ਆਪਾਂ ਕੱਟ ਲਈ ਆ ਜੀ। ਤੇ ਹੁਣ ਅਸੀਂ ਟਮਾਟਰਾਂ ਨੂੰ ਮੋਟਾ-ਮੋਟਾ ਕੱਟ ਕੇ ਤਿਆਰ ਕਰਾਂਗੇ। ਤੇ ਜਦੋਂ ਵੀ ਤੁਸੀਂ ਸੂਪ ਵਾਸਤੇ ਟਮਾਟਰ ਲੈਣੇ ਨੇ, ਬਿਲਕੁਲ ਤੁਸੀਂ ਰੈੱਡ ਰੈੱਡ ਟਮਾਟਰ ਲੈਣੇ ਨੇ, ਲਾਲ ਕਲਰ ਦੇ ਟਮਾਟਰ ਲੈਣੇ ਨੇ, ਜਿਹੜੇ ਕਿ ਕਾਫੀ ਰਸੀਲੇ ਹੋਣ, ਤਾਂ ਕਿ ਸਾਡਾ ਸੂਪ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲਵਾਂਗੇ। ਟਮਾਟਰਾਂ ਨੂੰ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਜੀ। ਤੁਸੀਂ ਇਹਨੂੰ 4 ਪੀਸਾਂ 'ਚ ਵੀ ਕੱਟ ਸਕਦੇ ਹੋ, 2 ਪੀਸਾਂ 'ਚ ਵੀ ਕੱਟ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਆਪਣੇ ਅਨੁਸਾਰ ਇਹਨੂੰ ਕੱਟ ਸਕਦੇ ਹੋ ਜੀ। ਚਲੋ ਜੀ, ਫਿਰ ਹੁਣ ਸ਼ੁਰੂ ਕਰਦੇ ਹਾਂ ਜੀ ਸੂਪ ਬਣਾਉਣਾ। ਕੜਾਹੀ ਦੇ ਵਿੱਚ ਆਪਾਂ ਅੱਧਾ ਚਮਚ ਆਇਲ ਪਾਇਆ ਹੈ ਜੀ। ਤੇ ਹੁਣ 1 ਚਮਚਾ ਪਾ ਦਾਂਗੇ ਜੀ ਬਟਰ। ਆਇਲ ਤੇਲ ਆਪਾਂ ਇਸ ਕਰਕੇ ਪਾਇਆ ਕਿ ਤਾਂ ਕਿ ਬਟਰ ਜਲੇ ਨਾ। ਬਟਰ ਹਲਕਾ ਜਿਹਾ ਮੈਲਟ ਹੋ ਗਿਆ ਜੀ। ਇਸ ਵਿੱਚ ਸਭ ਤੋਂ ਪਹਿਲਾਂ 3 ਕਲੀਆਂ ਅਸੀਂ ਲਸਣ ਪਾ ਦਾਂਗੇ ਤੇ ਇਸ ਦੇ ਨਾਲ ਹੀ ਇੱਕ ਗਾਜਰ ਇਹਨੂੰ ਵੀ ਪਾਵਾਂਗੇ। 1-2 ਮਿੰਟ ਅਸੀਂ ਇਹਨੂੰ ਹਲਕਾ ਜਿਹਾ ਭੁੰਨਾਂਗੇ ਜੀ। ਮੀਡੀਅਮ ਫਲੇਮ ਤੇ ਇਹਨਾਂ ਨੂੰ ਭੁੰਨਾਂਗੇ। Tomato soup ਬਟਰ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਤੇਜ ਪੱਤਾ, ਇੱਕ ਲੌਂਗ ਤੇ 7-8 ਕਾਲੀਆਂ ਮਿਰਚਾਂ ਇਹ ਪਾ ਦਾਂਗੇ ਜੀ। ਇਹਦੇ ਨਾਲ ਹੀ ਥੋੜਾ ਜਿਹਾ ਆਪਾਂ ਅਦਰਕ ਲਿਆ ਜੀ, ਉਹਨੂੰ ਪਾਵਾਂਗੇ। ਹੁਣ ਆਪਾਂ ਪਾਵਾਂਗੇ ਜੀ ਇੱਕ ਛੋਟਾ ਪਿਆਜ਼, ਉਹਨੂੰ ਇਸ ਤਰ੍ਹਾਂ ਕੱਟ ਲਿਆ ਸੀ, ਇਹ ਪਾ ਦਾਂਗੇ। ਜੇਕਰ ਤੁਸੀਂ ਸੂਪ ਦੇ ਵਿੱਚ ਪਿਆਜ਼, ਲਸਣ ਜਾਂ ਅਦਰਕ ਨਹੀਂ ਵੀ ਪਾਣਾ ਤੇ ਇਸ ਤੋਂ ਬਿਨਾਂ ਵੀ ਸੂਪ ਬਹੁਤ ਵਧੀਆ ਬਣਦਾ ਹੈ। ਜਿਵੇਂ ਕਿ ਆਪਾਂ ਸਾਬਤ ਥੋੜ੍ਹੇ ਜਿਹੇ ਮਸਾਲੇ ਪਾਏ ਨੇ, ਕਾਲੀ ਮਿਰਚ, ਲੌਂਗ, ਤੇਜ਼ ਪੱਤਾ, ਇਹ ਪਾ ਕੇ ਸਿੰਪਲ ਟਮਾਟਰ ਪਾ ਕੇ ਵੀ ਤੁਸੀਂ ਸੂਪ ਬਣਾ ਕੇ ਤਿਆਰ ਕਰ ਸਕਦੇ ਹੋ। ਪਰ ਗਾਜਰ ਦੇ ਨਾਲ ਟਮਾਟਰ ਸੂਪ ਦਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ ਜੀ। ਹੁਣ ਆਪਾਂ ਇਹ ਵਾਲੇ ਸਾਰੇ ਟਮਾਟਰ ਪਾਵਾਂਗੇ, ਇਹਨਾਂ ਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ।
ਜਦੋਂ ਵੀ ਕੋਈ ਕਿਸੇ ਵੀ ਸੂਪ ਦੀ ਗੱਲ ਹੋਵੇ ਤੇ ਸਭ ਤੋਂ ਪਹਿਲਾਂ ਟਮਾਟਰ ਦੇ ਸੂਪ ਦਾ ਹੀ ਨਾਂ ਆਉਂਦਾ ਹੈ। ਸਾਰਿਆਂ ਦੀ ਪਹਿਲੀ ਪਸੰਦ ਇਹੀ ਹੁੰਦੀ ਹੈ ਕਿ ਟਮਾਟਰ ਦਾ ਸੂਪ ਬਣਾਓ ਜੀ। ਸਰਦੀਆਂ ਵਿੱਚ ਟਮਾਟਰ ਦਾ ਗਰਮਾ ਗਰਮ ਸੂਪ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਜੀ। ਅੱਧਾ ਚਮਚਾ ਆਪਾਂ ਪਾ ਦਾਂਗੇ ਜੀ ਨਮਕ, ਸਿਰਫ ਇੱਕ ਚੁਟਕੀ ਪਾਵਾਂਗੇ ਜੀ ਹਲਦੀ। ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਤੇ ਪਾ ਦਿਓ, ਨਹੀਂ ਪਾਣੀ ਤੇ ਛੱਡ ਦਿਓ, ਨਾ ਪਾਓ ਜੀ। ਦੋ ਚੁਟਕੀਆਂ ਦੇਗੀ ਮਿਰਚ। ਦੇਗੀ ਮਿਰਚ ਇਸ ਕਰਕੇ ਕਿਉਂਕਿ ਆਪਣੇ ਸੂਪ ਦਾ ਕਲਰ ਬਹੁਤ ਵਧੀਆ ਆਏਗਾ। ਇਹ ਮਿਰਚ ਕੌੜੀ ਨਹੀਂ ਹੁੰਦੀ, ਸਿਰਫ ਇਹਦੇ ਨਾਲ ਇਹਦਾ ਰੰਗ ਬਹੁਤ ਵਧੀਆ ਹੋਏਗਾ ਜੀ। 1-2 ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਹੀ ਬਟਰ ਦੇ ਨਾਲ ਪਕਾ ਲਾਂਗੇ, ਫਿਰ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਲਓ ਜੀ, ਟਮਾਟਰ ਨੂੰ ਵੀ ਆਪਾਂ ਹਲਕਾ ਜਿਹਾ ਬਟਰ ਦੇ ਨਾਲ ਪਕਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ। ਪਾਣੀ ਆਪਾਂ ਇਹਦੇ 'ਚ ਜ਼ਿਆਦਾ ਨਹੀਂ ਪਾਣਾ। ਪਾਣੀ ਪਾਉਣ ਲੱਗੇ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਜੀ, ਸਿਰਫ ਪਾਣੀ ਇੰਨਾ ਕੁ ਹੋਣਾ ਚਾਹੀਦਾ ਕਿ ਟਮਾਟਰ ਇਹਦੇ ਨਾਲ ਕਵਰ ਹੋ ਜੇ ਬਸ। ਆਪਾਂ ਇੰਨਾ ਕੁ ਪਾਣੀ ਰੱਖਾਂਗੇ, ਜੇ ਸਾਨੂੰ ਜ਼ਰੂਰਤ ਪਈ ਤੇ ਆਪਾਂ ਬਾਅਦ ਵਿੱਚ ਸੂਪ 'ਚ ਐਡ ਕਰਾਂਗੇ। ਬਸ ਹੁਣ ਇਹਨੂੰ ਅਸੀਂ ਢੱਕ ਕੇ 10-12 ਮਿੰਟ ਪਕਾਵਾਂਗੇ। ਤੁਸੀਂ ਚਾਹੋ ਤੇ ਇਹਨੂੰ ਕੁੱਕਰ ਦੇ ਵਿੱਚ ਵੀ ਪਕਾ ਸਕਦੇ ਹੋ। ਕੁੱਕਰ ਵਿੱਚ ਆਪਾਂ ਇਹਨੂੰ 3 ਵਿਸਲਾਂ ਲਗਾ ਲਾਂਗੇ ਤਾਂ ਕਿ ਆਰਾਮ ਨਾਲ ਸੌਫਟ ਹੋ ਜਾਣ, ਪਰ ਆਪਾਂ ਇਹਨੂੰ ਇਸ ਤਰ੍ਹਾਂ ਖੁੱਲ੍ਹੇ ਹੀ ਪਕਾਵਾਂਗੇ। 10-12 ਮਿੰਟ ਤੱਕ ਇਹਨੂੰ ਪਕਾ ਲਾਂਗੇ, ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। 10 ਮਿੰਟ ਹੋ ਗਏ ਨੇ ਜੀ, ਆਪਾਂ ਇਹਨੂੰ ਪਕਾ ਰਹੇ ਹਾਂ ਟਮਾਟਰਾਂ ਨੂੰ। ਦੇਖੋ ਜੀ, ਬਿਲਕੁਲ ਸੌਫਟ ਹੋ ਗਏ ਨੇ। ਬਸ ਹੁਣ ਆਪਾਂ ਕਰਾਂਗੇ ਜੀ ਗੈਸ ਬੰਦ ਤੇ ਇਹਨੂੰ ਹੋਣ ਦੇਵਾਂਗੇ ਜੀ ਠੰਡਾ। ਕਦੇ ਵੀ ਤੁਸੀਂ ਜਦੋਂ ਵੀ Tomato soup ਬਣਾਉਣਾ ਤੇ ਤੁਸੀਂ ਇਹਨੂੰ ਗਰਮ-ਗਰਮ ਨੂੰ ਕਦੇ ਵੀ ਤੁਸੀਂ ਮਿਕਸੀ ਵਿੱਚ ਨਹੀਂ ਪੀਸਣਾ, ਬਿਲਕੁਲ ਠੰਡਾ ਕਰਕੇ ਫਿਰ ਇਹਨੂੰ ਤੁਸੀਂ ਇਹਦੀ ਪਿਊਰੀ ਬਣਾ ਕੇ ਕਰਨੀ ਹੈ ਜੀ ਤਿਆਰ। ਹੁਣ ਅਸੀਂ ਇਹਨੂੰ ਹੋਣ ਦੇਵਾਂਗੇ ਠੰਡਾ ਜੀ, ਓਨੀ ਦੇਰ ਅਸੀਂ ਬ੍ਰੈਡ ਕਰੋਟੋਨ ਬਣਾ ਕੇ ਤਿਆਰ ਕਰਾਂਗੇ। ਜਿੰਨੀ ਦੇਰ ਤੱਕ ਆਪਣੇ ਟਮਾਟਰ ਠੰਡੇ ਹੁੰਦੇ ਨੇ, ਉਨੀ ਦੇਰ ਤੱਕ ਆਪਾਂ ਬ੍ਰੈਡ ਦੀ ਸਲਾਈਸਿਸ ਕੱਟ ਕੇ ਤੇ ਇਹਦੇ ਕਰੋਟੋਨ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਦੀਆਂ ਇਹ ਵਾਲੀਆਂ ਸਾਈਡਾਂ ਨੂੰ ਕੱਟ ਲਾਂਗੇ ਜੀ। ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ ਤੇ ਪਰ ਨਾਰਮਲੀ ਤੁਸੀਂ ਥੋੜਾ ਜਿਹਾ ਹਲਕਾ ਜਿਹਾ ਪੈਨ ਵਿੱਚ ਬਟਰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਸਕਦੇ ਹੋ ਤਾਂ ਕਿ ਬਿਲਕੁਲ ਕਰੰਚੀ ਹੋ ਜਾਣ। ਇਸ ਤਰ੍ਹਾਂ ਆਪਾਂ ਇਹਦੇ ਵਾਸਤੇ 3 ਬ੍ਰੈਡ ਲਏ ਨੇ ਜੀ ਤੇ ਸਾਰੇ ਬ੍ਰੈਡ ਦੀਆਂ ਵਾਲੀਆਂ ਸਾਈਡਾਂ ਕੱਟ ਕੇ ਤੇ ਫਿਰ ਇਹਦੇ ਆਪਾਂ ਛੋਟੇ ਛੋਟੇ ਪੀਸ ਕੱਟ ਕਰਾਂਗੇ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਇੰਨੇ ਕੁ ਆਕਾਰ ਵਿੱਚ ਆਪਾਂ ਕੱਟਾਂਗੇ ਜੀ। ਮੈਂ ਇੱਕ ਬ੍ਰੈਡ ਦੀਆਂ 3 ਸਲਾਈਸ ਕੱਟ ਰਹੀ ਹਾਂ।
ਤੁਸੀਂ ਇਹਦੇ ਵਾਸਤੇ ਬਰਾਊਨ ਬ੍ਰੈਡ ਦਾ ਵੀ ਇਸਤੇਮਾਲ ਕਰ ਸਕਦੇ ਹੋ, ਵਾਈਟ ਬ੍ਰੈਡ ਦਾ ਵੀ ਇਸਤੇਮਾਲ ਕਰ ਸਕਦੇ ਹੋ ਜੀ, ਤੁਹਾਡੀ ਆਪਣੀ ਮਰਜ਼ੀ ਹੈ ਜੀ। ਇਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਕੱਟ ਕੇ ਤੇ ਇਹਦੇ ਚੌਰਸ ਪੀਸ ਤਿਆਰ ਕਰੋ। ਬ੍ਰੈਡ ਨੂੰ ਆਪਾਂ ਇਸ ਤਰ੍ਹਾਂ ਚੌਰਸ ਆਕਾਰ ਵਿੱਚ ਕੱਟ ਲਿਆ ਜੀ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਪੈਨ ਵਿੱਚ ਆਪਾਂ ਪਾਤਾ ਜੀ 2 ਚਮਚ ਬਟਰ। ਬਟਰ ਨੂੰ ਆਪਾਂ ਕਰਾਂਗੇ ਜੀ ਮੈਲਟ। ਬਸ ਇਹਦੇ ਨਾਲ ਹੀ ਆਪਾਂ ਇਹ ਵਾਲੀਆਂ ਬ੍ਰੈਡ ਸਲਾਈਸ ਇਹਨਾਂ ਨੂੰ ਵਿੱਚ ਰੱਖ ਦਾਂਗੇ ਜੀ। ਜਲਦੀ ਜਲਦੀ ਆਪਾਂ ਸਾਰੀਆਂ ਬ੍ਰੈਡ ਸਲਾਈਸ ਇਹਦੇ ਵਿੱਚ ਰੱਖਾਂਗੇ ਤਾਂ ਕਿ ਇਹ ਬਟਰ ਆਪਣਾ ਜਲੇ ਨਾ। ਆਪਾਂ ਮੀਡੀਅਮ ਫਲੇਮ ਤੇ ਬ੍ਰੈਡ ਨੂੰ ਚੰਗੀ ਤਰ੍ਹਾਂ ਕ੍ਰਿਸਪ ਕਰਾਂਗੇ। ਬ੍ਰੈਡ ਸਲਾਈਸ ਨੂੰ ਇੱਕ ਸਾਈਡ ਇਹਦੀ ਬਿਲਕੁਲ ਕ੍ਰਿਸਪ ਹੋ ਗਈ ਹੈ ਜੀ। ਹੁਣ ਇਹਨੂੰ ਅਸੀਂ ਦੂਜੀ ਸਾਈਡ ਪਲਟ ਦਵਾਂਗੇ ਜੀ। ਉਲਟਾ ਪਲਟਾ ਕੇ ਇਹਨਾਂ ਨੂੰ ਬਿਲਕੁਲ ਕਰੰਚੀ ਕਰ ਲਵਾਂਗੇ, ਕਿਉਂਕਿ ਇਹਨਾਂ ਦੇ ਨਾਲ ਸੂਪ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਬਟਰ ਤੋਂ ਵੀ ਨੋਨ ਸਟਿਕੀ ਪੈਨ ਤੇ ਕ੍ਰਿਸਪੀ ਕਰ ਸਕਦੇ ਹੋ ਜੀ। ਮੈਂ ਥੋੜਾ ਬਟਰ ਪਾਇਆ ਹੈ ਕਿਉਂਕਿ ਬਟਰ ਦੇ ਨਾਲ ਇਹਦਾ ਟੇਸਟ ਤੇ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਜੀ। ਦੇਖੋ ਜੀ, ਕਾਫੀ ਕ੍ਰਿਸਪੀ ਹੋ ਗਏ ਨੇ ਜੀ। ਇਸੇ ਤਰ੍ਹਾਂ ਅਸੀਂ ਥੋੜੀ ਦੇਰ ਇਹਨਾਂ ਨੂੰ ਹੋਰ ਕ੍ਰਿਸਪੀ ਕਰਾਂਗੇ ਜੀ। ਲਓ ਜੀ, ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਕਰਾਰੇ ਕਰੋਟੌਨਸ ਬਣ ਕੇ ਬਿਲਕੁਲ ਤਿਆਰ ਨੇ ਜੀ। ਹੁਣ ਆਪਾਂ ਗੈਸ ਕਰਤੀ ਜੀ ਬੰਦ। ਥੋੜਾ ਜਿਹਾ ਇਸ ਤੇ ਆਪਾਂ ਪਾ ਦਾਂਗੇ ਜੀ ਔਰਗੈਨੋ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾਓ, ਨਹੀਂ ਪਾਣਾ ਤੇ ਨਾ ਪਾਓ ਜੀ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਆ। ਟਮਾਟਰ ਆਪਣੇ ਥੋੜੇ ਠੰਡੇ ਹੋ ਗਏ ਨੇ ਜੀ। ਅਸੀਂ ਇਹਨੂੰ ਇਸ ਤਰ੍ਹਾਂ ਇੱਕ ਜੱਗ ਵਿੱਚ ਕੱਢ ਲਿਆ ਮਿਕਸੀ ਦੇ ਛੋਟੇ, ਤੇ ਇਹਨੂੰ ਆਪਾਂ ਢੱਕ ਕੇ ਇਹਦੀ ਇੱਕ ਪਿਊਰੀ ਬਣਾ ਕੇ ਤਿਆਰ ਕਰਾਂਗੇ ਜੀ। ਆਹ ਦੇਖੋ ਜੀ, ਬਹੁਤ ਹੀ ਵਧੀਆ ਆਪਣੀ ਟਮਾਟੋ ਪਿਊਰੀ ਬਣ ਕੇ ਬਿਲਕੁਲ ਤਿਆਰ ਹੈ ਜੀ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਹੈ ਜੀ। ਤੇ ਹੁਣ ਅਸੀਂ ਇਹਨੂੰ ਇੱਕ ਸਟੇਨਰ ਵਿੱਚ ਚੰਗੀ ਤਰ੍ਹਾਂ ਛਾਣ ਲਵਾਂਗੇ ਤਾਂ ਕਿ ਸਾਨੂੰ ਇਹਦਾ ਇੱਕ ਸਮੂਥ ਪੇਸਟ ਮਿਲ ਸਕੇ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ। ਲਓ ਜੀ, ਟਮਾਟਰਾਂ ਨੂੰ ਆਪਾਂ ਮਿਕਸੀ ਗ੍ਰਾਈਂਡ ਵਿੱਚ ਪਾ ਕੇ ਇਹਦੀ ਪਿਊਰੀ ਬਣਾ ਲਈ ਸੀ ਤੇ ਆਪਾਂ ਇਹਨੂੰ ਇੱਕ ਸਟੇਨਰ ਵਿੱਚ ਪਿਊਰੀ ਨੂੰ ਛਾਣ ਲਿਆ ਤੇ ਉਹਦਾ ਵੇਸਟ ਪਾਰਟ ਇਹ ਵਾਲਾ ਬਚ ਗਿਆ ਜੀ। ਬਾਕੀ ਸਾਨੂੰ ਜਿਸ ਤਰ੍ਹਾਂ ਦਾ ਸੂਪ ਵਾਸਤੇ ਚਾਹੀਦਾ ਮਿਸ਼ਰਣ ਉਹ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਹੈ। ਇਹਨੂੰ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਗਾੜਾ ਜਾਂ ਪਤਲਾ, ਜਿਸ ਤਰ੍ਹਾਂ ਦਾ ਵੀ ਤੁਸੀਂ ਸੂਪ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਬਣਾ ਸਕਦੇ ਹੋ। ਮੇਨ ਬੇਸ ਆਪਣਾ ਸੂਪ ਦਾ ਬਣ ਕੇ ਬਿਲਕੁਲ ਰੈਡੀ ਹੈ ਜੀ। ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਗਰਮਾ ਗਰਮ Tomato soup. ਟਮਾਟਰਾਂ ਦਾ ਸੂਪ ਬਣਾਉਣ ਲਈ ਤੁਸੀਂ ਇਸ ਤਰ੍ਹਾਂ ਇਹਨੂੰ ਮਿਕਸੀ ਵਿੱਚ ਇਹਦੀ ਪੇਸਟ ਬਣਾ ਕੇ ਤੇ ਇਸ ਨੂੰ ਛਾਣ ਲੈਣਾ ਹੈ। ਦੇਖੋ ਜੀ, ਇਹ ਕਾਫੀ ਗਾੜਾ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਵਧੀਆ ਹੈ। ਤੇ ਹੁਣ ਅਸੀਂ ਸੂਪ ਬਣਾ ਕੇ ਕਰਦੇ ਹਾਂ ਜੀ ਤਿਆਰ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਕਰਾਂਗੇ ਜੀ ਪਤਲਾ। ਸੂਪ ਨੂੰ ਅਸੀਂ ਰੈਸਟੋਰੈਂਟ ਸਟਾਈਲ ਬਣਾਵਾਂਗੇ, ਜਿਸ ਤਰ੍ਹਾਂ ਰੈਸਟੋਰੈਂਟ ਵਿੱਚ ਸੂਪ ਮਿਲਦਾ ਹੈ ਉਸੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਇਹਦਾ ਟੇਸਟ ਸੇਮ ਉਸੇ ਤਰ੍ਹਾਂ ਦਾ ਆਏਗਾ ਜੀ। ਹੁਣ ਆਪਾਂ ਕੜਾਈ ਦੇ ਵਿੱਚ ਪਾਤਾ ਜੀ 1 ਚਮਚਾ ਬਟਰ। ਬਸ ਬਟਰ ਪਾ ਕੇ ਮੈਲਟ ਕਰਾਂਗੇ। ਮੈਲਟ ਕਰਨ ਦੇ ਬਾਅਦ ਇਹ ਵਾਲੀ Tomato soup ਨੂੰ ਆਪਾਂ ਕੜਾਈ ਦੇ ਵਿੱਚ ਪਾਵਾਂਗੇ ਜੀ। ਬਸ ਹੁਣ ਇਹ ਵਾਲੇ ਆਪਾਂ Tomato soup ਨੂੰ ਕੜਾਈ ਦੇ ਵਿੱਚ ਪਾ ਦਾਂਗੇ ਜੀ। ਤੁਸੀਂ ਜਿਸ ਤਰ੍ਹਾਂ ਸੂਪ ਬਣਾਉਣਾ ਹੈ ਤੇ ਪਿਊਰੀ ਤੁਸੀਂ ਇਹ ਵਾਲੀ ਪਹਿਲਾਂ ਬਣਾ ਕੇ ਰੱਖ ਲਵੋ ਤੇ ਜਦੋਂ ਤੁਸੀਂ ਸੂਪ ਬਣਾਉਣਾ ਹੈ ਉਸ ਟਾਈਮ ਤੇ ਇਹਨੂੰ ਪਕਾ ਲਓ ਤੇ ਸੂਪ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਇਹ ਵਾਲਾ ਸੂਪ ਆਪਣਾ ਕਾਫੀ ਗਾੜਾ ਹੈ ਜੀ। ਇਹਦੇ ਵਿੱਚ ਆਪਾਂ 1 ਕੱਪ ਪਾ ਦਾਂਗੇ ਜੀ ਪਾਣੀ। ਇਹਨੂੰ ਅਸੀਂ 10-12 ਮਿੰਟ ਚੰਗੀ ਤਰ੍ਹਾਂ ਪਕਾ ਲਵਾਂਗੇ, ਕਿਉਂਕਿ ਆਪਾਂ ਜਿਸ ਟਾਈਮ ਤੇ ਟਮਾਟਰ ਉਬਾਲੇ ਸੀ ਉਸ ਟਾਈਮ ਤੇ ਅਸੀਂ ਬਹੁਤ ਹੀ ਹਿਸਾਬ ਦਾ ਪਾਣੀ ਇਹਦੇ ਵਿੱਚ ਪਾਇਆ ਸੀ। ਤੇ ਜੇਕਰ ਟਮਾਟਰ ਉਬਾਲਦੇ ਸਮੇਂ ਤੁਹਾਡੇ ਕੋਲ ਪਾਣੀ ਜ਼ਿਆਦਾ ਪੈ ਜਾਵੇ ਤੇ ਸੂਪ ਪਤਲਾ ਬਣ ਜਾਵੇ, ਤੇ ਤੁਸੀਂ ਇਹਦੇ ਵਿੱਚ ਜਿਵੇਂ ਕਿ ਇੱਕ ਆਲੂ ਉਬਲਿਆ ਹੋਇਆ ਉਹਨੂੰ ਬਿਲਕੁਲ ਮੈਸ਼ ਕਰਕੇ ਸੂਪ 'ਚ ਪਾ ਲਓ ਤੇ ਸੂਪ ਥੋੜਾ ਗਾੜਾ ਹੋ ਜਾਏਗਾ। ਆਹ ਦੇਖੋ ਜੀ, ਅਸੀਂ ਇਹਦੇ ਵਿੱਚ 1 ਕੱਪ ਪਾਣੀ ਪਾਤਾ ਜੀ। ਇਹਨੂੰ ਹੁਣ ਅਸੀਂ 10-12 ਮਿੰਟ ਬਿਲਕੁਲ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਪਕਾ ਲਵਾਂਗੇ। ਇਸ ਟਾਈਮ ਤੇ ਸੂਪ ਨੂੰ ਪਕਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ, ਤੇ ਜਿੰਨਾ ਵਧੀਆ ਸੂਪ ਪੱਕੇਗਾ ਉਨਾ ਹੀ ਇਹਦਾ ਟੇਸਟ ਬਹੁਤ ਵਧੀਆ ਹੋਏਗਾ ਜੀ। ਤੇ ਹੁਣ ਅਸੀਂ ਇਹਨੂੰ ਪਕਾਉਂਦੇ ਹਾਂ। ਸੂਪ ਵਿੱਚ ਅਜੇ ਅਸੀਂ ਕੁਝ ਵੀ ਇਹਦੇ ਵਿੱਚ ਨਮਕ ਜਾਂ ਕੁਝ ਕਾਲੀ ਮਿਰਚ ਕੁਝ ਨਹੀਂ ਐਡ ਕੀਤਾ। ਹੁਣ ਅਸੀਂ ਇਹਦੇ ਵਿੱਚ ਇੱਕ ਉਬਾਲ ਆਉਂਦਾ ਨਾ, ਫਿਰ ਅਸੀਂ ਇਹਦੇ ਵਿੱਚ ਕਰਾਂਗੇ ਜੀ ਨਮਕ ਐਡ, ਟੇਸਟ ਦੇ ਅਕੋਰਡਿੰਗ ਕਾਲੀ ਮਿਰਚ ਐਡ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸੂਪ ਵਿੱਚ ਇੱਕ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੁੱਟੀ ਹੋਈ ਕਾਲੀ ਮਿਰਚ। ਇਹ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਣੀ ਹੈ ਜੀ, ਜਿੰਨਾ ਕੁ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਇਹਨੂੰ ਪਾ ਲੈਣਾ ਹੈ ਜੀ। ਅੱਧਾ ਚਮਚ ਅਸੀਂ ਚੀਨੀ ਦਾ ਪਾਵਾਂਗੇ, ਕਿਉਂਕਿ ਟਮਾਟਰਾਂ 'ਚ ਕਾਫੀ ਖਟਾਸ ਹੁੰਦੀ ਹੈ ਤੇ ਇਹ ਚੀਨੀ ਉਸ ਖਟਾਸ ਨੂੰ ਕਰੇਗੀ ਜੀ ਬੈਲੈਂਸ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਹੈ ਤੇ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ ਜੀ, ਤੁਹਾਡੀ ਆਪਣੀ ਇੱਛਾ ਹੈ ਜੀ।
ਤੇ ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਨਮਕ ਤੁਸੀਂ ਚੈੱਕ ਕਰ ਲੈਣਾ ਤੇ ਉਸ ਹਿਸਾਬ ਨਾਲ ਹੀ ਨਮਕ ਪਾਣਾ ਹੈ ਜੀ। ਮੈਂ ਅੱਧਾ ਚਮਚ ਨਮਕ ਪਾਵਾਂਗੀ ਬਸ। ਇਸੇ ਤਰ੍ਹਾਂ ਇਹਨੂੰ ਅਸੀਂ 10 ਕੁ ਮਿੰਟ ਵਾਸਤੇ ਚੰਗੀ ਤਰ੍ਹਾਂ ਪਕਾ ਲਵਾਂਗੇ ਜੀ। ਲਓ ਜੀ, ਕਿੰਨਾ ਆਸਾਨ ਸੀ Tomato soup ਬਣਾਉਣਾ ਐਨੀ ਠੰਡੀ ਸਰਦੀ ਵਿੱਚ, ਕਿਉਂਕਿ ਹੁਣ ਸਰਦੀਆਂ ਨੇ ਤੇ ਇਹਦੇ ਵਿੱਚ ਕਾਫੀ ਵਧੀਆ ਟਮਾਟਰ ਮਿਲਦੇ ਨੇ, ਹਰ ਇੱਕ ਸਬਜ਼ੀ ਬਹੁਤ ਜ਼ਿਆਦਾ ਵਧੀਆ ਮਿਲਦੀ ਹੈ। ਤੇ ਤੁਸੀਂ ਇਹ ਸੂਪ ਨੂੰ ਬਣਾ ਕੇ ਜ਼ਰੂਰ ਪੀਆ ਕਰੋ। ਹਲਕੀ ਫੁਲਕੀ ਭੁੱਖ ਹੋਵੇ ਤਾਂ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਆਪ ਵੀ ਪੀ ਸਕਦੇ ਹੋ ਜੀ। ਇਹ ਬਹੁਤ ਹੀ ਵਧੀਆ ਤੇ ਹੈਲਦੀ ਸੂਪ ਬਣ ਕੇ ਤਿਆਰ ਹੁੰਦਾ ਹੈ। ਘਰ ਬਣਾਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਜੀ। ਹੁਣ ਅਸੀਂ ਇਹਨੂੰ ਪਕਾ ਲੈਂਦੇ ਹਾਂ। 10 ਮਿੰਟ ਬਾਅਦ ਕਰਾਂਗੇ ਜੀ ਇਹਨੂੰ ਆਪਾਂ ਚੈੱਕ। ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਾਂਗੇ, ਦੇਖਦੇ ਵੀ ਰਵਾਂਗੇ ਜੀ। ਲਓ ਜੀ, 10-12 ਮਿੰਟ ਹੋ ਗਏ ਨੇ ਜੀ। ਆਪਾਂ ਸੂਪ ਨੂੰ ਬਿਲਕੁਲ ਲੋ ਫਲੇਮ ਤੇ ਪਕਾ ਰਹੇ ਹਾਂ ਜੀ। ਸੂਪ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਸੂਪ ਦੀ ਕੰਸਿਸਟੈਂਸੀ ਚੈੱਕ ਕਰ ਸਕਦੇ ਹੋ ਜੀ, ਕਿੰਨੀ ਵਧੀਆ ਹੈ। ਨਾ ਹੀ ਇਹ ਬਹੁਤ ਜ਼ਿਆਦਾ ਗਾੜ੍ਹਾ ਤੇ ਨਾ ਹੀ ਇਹ ਬਹੁਤ ਜ਼ਿਆਦਾ ਪਤਲਾ ਹੈ ਜੀ। ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ ਜੀ। ਇਹਦੇ ਵਿੱਚ ਜਿਹੜੀ ਆਪਾਂ ਗਾਜਰ ਪਾਈ ਹੈ ਜੀ, ਉਹਦਾ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਇਸ ਸੂਪ ਵਿੱਚ। ਜੇਕਰ ਤੁਸੀਂ ਗਾਜਰ ਨਹੀਂ ਪਾਣੀ ਤਾਂ ਉਸ ਤੋਂ ਬਿਨਾਂ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ, ਤਾਂ ਵੀ ਇਹ ਬਹੁਤ ਵਧੀਆ ਸੂਪ ਬਣ ਕੇ ਤਿਆਰ ਹੁੰਦਾ ਹੈ ਜੀ। ਤੇ ਤੁਸੀਂ ਜੇਕਰ ਥੋੜਾ ਕਰੀਮੀ ਸੂਪ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਫਰੈਸ਼ ਕਰੀਮ ਪਾ ਸਕਦੇ ਹੋ, ਪਰ ਜਿਸ ਸਮੇਂ ਅਸੀਂ ਇਹਨੂੰ ਪਕਾਉਣਾ ਹੈ ਉਸ ਸਮੇਂ ਇਹਦੇ ਵਿੱਚ ਕਰੀਮ ਐਡ ਨਹੀਂ ਕਰਨੀ। ਜਦੋਂ ਤੁਸੀਂ ਇਹਨੂੰ ਸਰਵ ਕਰਨਾ ਹੈ ਉਸ ਟਾਈਮ ਤੇ ਫਰੈਸ਼ ਕਰੀਮ ਇਹਦੇ ਵਿੱਚ ਐਡ ਕਰ ਸਕਦੇ ਹੋ, ਤਾਂ ਕਿ ਇਹਦਾ ਥੋੜਾ ਕਰੀਮੀ ਟੈਕਸਚਰ ਆ ਜਾਏ। ਹੁਣ ਆਪਾਂ ਕਰਦੇ ਹਾਂ ਜੀ ਗਰਮਾ ਗਰਮ ਸੂਪ ਨੂੰ ਸਰਵ। ਗਰਮਾ ਗਰਮ ਸੂਪ ਕਰਤਾ ਜੀ ਆਪਾਂ ਸਰਵ, ਤੇ ਇਹਦੇ ਤੇ ਪਾਈ ਹੈ ਜੀ ਆਪਾਂ ਥੋੜੀ ਜਿਹੀ ਫਰੈਸ਼ ਕਰੀਮ। ਤੇ ਹੁਣ ਆਪਾਂ ਤੇ ਪਾਉਂਦੇ ਹਾਂ ਕਰੂਟੌਨ। ਇਹਦੇ ਨਾਲ ਸੂਪ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਜੀ ਤੇ ਸੂਪ ਬਹੁਤ ਹੀ ਜ਼ਿਆਦਾ ਮਜ਼ੇਦਾਰ ਤੇ ਟੇਸਟੀ ਬਣਦਾ ਹੈ ਜੀ। ਥੋੜਾ ਜਿਹਾ ਪਾਵਾਂਗੇ ਜੀ ਆਪਾਂ ਸਜਾਵਟ ਲਈ ਫਰੈਸ਼ ਧਨੀਆ ਜੀ। ਇਹਦੇ ਨਾਲ ਸੂਪ ਆਪਣਾ ਦਿਖਣ ਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ। ਜੇਕਰ ਤੁਸੀਂ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਬਣਾਇਆ ਤਾਂ ਤੁਸੀਂ ਹਰ ਵਾਰੀ Tomato soup ਨੂੰ ਘਰ ਹੀ ਤਿਆਰ ਕਰੋਗੇ ਤੇ ਘਰ ਹੀ ਬਣਾ ਕੇ ਗਰਮਾ ਗਰਮ Tomato soup ਪੀਓਗੇ ਜੀ। ਤੇ ਸਾਰੀ ਸਰਦੀਆਂ ਵਿੱਚ ਤੁਸੀਂ ਇਹਨੂੰ ਜਦੋਂ ਵੀ ਤੁਹਾਡਾ ਮਨ ਕਰੇ ਬਣਾ ਕੇ ਪੀ ਸਕਦੇ ਹੋ ਜੀ। ਇਹ ਸੀ ਜੀ ਮੇਰਾ ਤਰੀਕਾ ਟਮਾਟਰ ਦਾ ਸੂਪ ਬਣਾਉਣ ਦਾ। ਤੇ ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਜੀ, ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਪੀਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।